ਤੁਹਾਡੇ ਕੋਲੇ?
ਹਾਂਜੀ, ਬੀਜ ਖਾਦ ਦੇ ਦਿੱਤਾ ਬਾਬਿਆਂ ਨੇ।
ਹਾਂ, ਵੀ ਉਹ ਤਾਂ ਉਧਰੋਂ ਪਿੰਡਾਂ 'ਚ ਬਹੁਤ ਇਕੱਠਾ ਹੋ ਆਇਆਗਾ।
ਬਾਕੀ ਬਾਬਾ ਜੀ ਵੇਖ ਲਓ, ਤੁਸੀਂ ਸੇਵਾ ਕਰ ਸਕਦੇ ਜੇ।
ਹਾਂਜੀ।
ਤੇ ਵੇਖ ਲਓ ਜੇ ਕੋਈ ਨੰਬਰ ਜਾਂ ਉਹਨਾਂ ਨਾਲ ਕਨੈਕਟ ਕਰ ਲਿਆ ਜੀ।
ਨਹੀਂ ਨਹੀਂ, ਸੇਵਾ ਕਰਨ ਹੀ ਆਏ ਆ ਅਸੀਂ। ਹਾਂ, ਸੇਵਾ ਲਈ ਆਏ ਸੀ ਤਾਂ ਪਹੁੰਚ ਕੇ ਕਰਨੀ ਆ ਵੀ ਪਤਾ ਲੱਗ ਜਾਏਗਾ। ਹਾਂ, ਜਿਵੇਂ ਹੁਣ ਤੁਹਾਨੂੰ ਲੋੜ ਆ, ਤੁਹਾਡੇ ਵਾਹਣ ਆਏ ਉੱਥੇ ਉਹਨਾਂ ਤੱਕ ਪਹੁੰਚੇ। ਇਹ ਤਾਂ ਸਾਨੂੰ ਰਾਹ 'ਚ ਹੋਰ ਟੱਕਰ ਗਏ ਸੀ, ਕਹਿੰਦੇ ਅਸੀਂ ਫਲਾਨੇ ਕੋਲ ਥਾਂ ਲੈ ਚੱਲਦੇ ਆ, ਇਹਨੂੰ ਦੇ ਦਿਓ, ਉਹਨੂੰ ਦੇ ਦਿਓ।
ਸਾਡੀ ਪੈਲੀ
ਇਹ ਵੀ ਜਾ ਕੇ ਦੇਖ ਕੇ ਉਹਨਾਂ ਨੂੰ ਦਿੱਤੀ ਜਾਵੇ।
ਪੈਲੀ ਗਿੱਲੀ ਕਰਕੇ ਸਾਡੀ ਤੇ ਕਣਕ ਲੇਟ ਹੋਣ ਡਈ।
ਹਾਂ, ਕਣਕ ਹੁਣ ਟਾਈਮ
ਇਹਨਾਂ ਵੀ ਟਿੱਬੇ ਟੁੱਬੇ
ਇਹ ਨਾ
ਆ, ਹੁਣ ਆਹ ਦਲ ਦਲ ਹਜੇ ਪੱਧਰੀ ਨਹੀਂ ਹੋਣੀ ਆ।
ਬੰਨ ਬੁੰਨ। ਨਹੀਂ,
ਉੱਚੇ ਥਾਂ ਤੋਂ ਪਾਣੀ ਲੱਥ ਗਿਆ ਸੀ ਤੇ 10 ਕੁ ਦਿਨਾਂ ਬਾਅਦ ਫੇਰ ਪਾਣੀ ਥੋੜਾ ਜਿਹਾ ਆਣ ਕੇ ਤੇ ਐਸ ਪੈਲੀ 'ਚ ਪਾਣੀ ਫਿਰ ਗਿਆ।
ਠੀਕ ਹੈ ਜੀ।
ਇਹ ਤਾਂ ਕਰਕੇ ਲੇਟ ਹੋ ਗਿਆ ਕੰਮ, ਨਹੀਂ ਤੇ ਨਾਲ ਹੀ ਲਿਬੜ ਜਾਣਾ ਸੀ ਇਹ ਵੀ।
ਠੀਕ ਹੈ ਜੀ, ਦੁਬਾਰੇ ਫਿਰ ਗਿਆ ਪਾਣੀ।
ਆਵੇ ਆਹ ਖੰਭੇ ਇੱਥੇ ਰਾਹ ਜਾਂਦਾ,
ਆਹ ਜਿੱਥੋਂ ਖੰਭਾ ਡਿੱਗਾ ਉੱਥੋਂ ਸਿੱਧਾ ਰਾਹ ਆਉਂਦਾ ਹੈ।
ਠੀਕ ਹੈ ਜੀ।
ਸਿੱਧਾ ਰਾਹ।
ਆਹ ਰਾਹ ਸਾਰਾ ਤੋੜ
ਆਹ ਰਾਹ ਗਾ।
ਆਵੇ ਆਹ ਰਾਹ ਆ, ਇੱਥੇ ਇੱਕ ਖੰਭਾ ਡਿੱਗਾ ਇੱਥੇ।
ਇਹ ਤਾਂ ਬਿਜਲੀ ਵਾਲਿਆਂ ਦਾ ਵੀ ਕੰਮ ਬਹੁਤ ਹੋਊਗਾ ਨਾ।
ਇਹ ਵੀ ਆਪ ਨੂੰ ਹੀ ਕਰਨਾ ਪੈਣਾ ਸਾਨੂੰ ਬਿਜਲੀ ਵਾਲਾ।
ਆਪ ਨੂੰ ਨਾਲ ਲੱਗਣਾ ਹੀ ਪੈਣਾ ਗਾ।
23 ਵਾਰੀ ਵੀ ਅਸੀਂ ਆਪ ਹੀ ਕੀਤਾ ਸੀ ਸਾਰਾ।
ਇਹ ਚ ਅਸੀਂ ਆਪ
ਪਿਛਲੀ ਵਾਰ ਆਪ ਕਰਿਆ ਸੀ, ਪ੍ਰਸ਼ਾਸਨ ਕੋਈ ਬਾਹਲੀ ਮਦਦ ਨਹੀਂ ਕਰਦਾ।
ਹਾਂਜੀ, ਉਹ ਬਸ ਖੰਭੇ ਦੇ ਦਿੰਦੇ, ਪੋਲ ਦੇ
ਨਾ ਨਾ,
ਖੰਭੇ ਦੇ ਦੇ।
ਦਿੰਦੇ, ਤਾਰ ਦੇ ਦਿੰਦੇ ਆ।
ਠੀਕ ਹੈ ਜੀ।
ਆਪ ਹੀ ਟੋਏ ਮਾਰ ਕੇ ਆਪ ਹੀ ਗੱਡੇ ਆ ਸਾਰਿਆਂ ਰਲ ਕੇ ਤੇ ਆਪ ਹੀ ਤਾਂ।
ਆਪ ਹੀ ਮਿਹਨਤ ਆਪ ਹੀ ਕਰਨੀ ਪੈਂਦੀ ਹੈ।
ਮਿਹਨਤ ਆਪ ਹੀ ਕਰਨੀ।
ਇੱਥੇ ਖੰਭਾ ਹੈ, ਇੱਥੋਂ ਐ ਆਹ ਰਾਹ ਜਾਂਦਾ, ਇੱਕ ਬੰਨਾ ਸਾਈਡ ਆ ਰਾਹ ਦੀ, ਇੱਕ ਉਹ ਪਰਲੀ ਲੀਹ ਜਿੱਥੇ ਉੱਥੇ।
ਆਹ ਰਾਹ ਜਾਂਦਾ ਇੱਥੋਂ ਸਿੱਧਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਕਿੰਨਾ ਵਾਹਣ ਆਪਣਾ ਬਈ ਇੱਥੇ?
ਇੱਥੋਂ ਆਪਣੀ 3 ਕਿੱਲੇ ਐ ਨੂੰ ਲੈਮ ਜਾਂਦੀ, 3 ਕਿੱਲੇ ਆ, ਕਿੱਲਾ ਥੱਲੇ ਆ ਉਹ ਗੁੱਠ ਤੇ ਚਾਰ, 2 ਕਿੱਲੇ ਆ ਉਹ
ਠੀਕ ਹੈ ਜੀ।
2 ਕਿੱਲੇ ਇੱਥੇ ਬਾਬਾ, ਆਹ ਖੰਭੇ ਦੇ ਪਰਲੇ।
ਆ ਖੰਭੇ ਦੇ ਨਾਲ ਪਰਲੇ ਦਾ।
ਠੀਕ, ਸਾਰੇ ਦੀ ਸਾਰੀ ਰੇਤੇ ਚੜ੍ਹ ਗਈ।
ਹਾਂਜੀ,
ਬਹੁਤ ਜ਼ਿਆਦਾ ਨੁਕਸਾਨ ਆ ਭਰਾ ਇਹਦੇ।
ਇਹ ਸਾਡਾ ਦੋ ਭਰਾਵਾਂ ਦਾ ਥਾਂ ਹੈ, ਮੇਰਾ ਭਤੀਆ ਤੇ ਉਹ ਲੜਕਾ, ਦੋ ਘਰਾਂ ਦਾ ਤਿੰਨ ਤਿੰਨ।
ਠੀਕ ਹੈ ਜੀ। ਐਂ ਹੁਣ ਕਣਕ ਬੀਜੀ ਜਾਵੇ, ਮਗਰਲੀ ਫਸਲ ਤਾਂ ਮਰ ਗਈ, ਕਣਕ ਜੋਗੀ ਤਾਂ ਹੋਣਗੇ।
ਹਾਂਜੀ ਹਾਂਜੀ।
ਝੋਨਾ ਹੈ, ਬਹੁਤ ਵਧੀਆ ਝੋਨਾ ਹੈ।
ਹਾਂਜੀ ਹਾਂਜੀ, ਫਸਲ ਵਧੀਆ ਹੁੰਦੀ ਹੈ ਇੱਥੇ, ਲੰਘਦੇ ਦੇਣੀ ਆਗੇ।
ਚੱਲ ਹੋਇਆ
ਬੰਨ ਮਾਰਤਾ ਆਰਜੀ ਤੌਰ ਤੇ ਵੀ ਉਦੋਂ ਜਿੰਨੇ ਕੋਈ ਕਿਸਾਨ ਸੀ ਆਂਦੇ ਵੀ ਅਸੀਂ ਤੰਗ ਬਣੇ, ਚੱਲ ਬੰਨ ਵੱਜ ਗਿਆ, ਚਲੋ ਕੋਈ ਗੱਲ ਨਹੀਂ।
ਠੀਕ ਹੈ ਜੀ, ਹਾਂਜੀ।
ਇਹ ਸਾਰੀਆਂ ਜ਼ਮੀਨਾਂ ਮਾਲਕੀ ਆ ਜਿੰਨੀਆਂ ਵੀ ਆ, ਠੀਕ ਹੈ।
ਮਾਲਕੀ ਹੈ ਸਾਰੀਆਂ ਇਹ।
ਜਿੰਨਾ ਕੁ ਬੰਨ ਦੇ ਅੰਦਰ 2% ਲੋਕ ਵਿਚਾਰੇ ਆ ਗਏ, ਉਹ ਮਾਰੇ ਗਏ,
ਮਾਲਕੀ ਦੀ ਜੱਦੀ ਜ਼ਮੀਨ,
ਉਹ ਮਾਰੇ ਗਏ,
ਜਿਹੜੇ ਪਰੇ ਰਹਿ ਗਏ ਉਹ ਬਚ ਗਏ, ਠੀਕ ਹੈ ਨਾ।
ਉਹ ਬਚ ਗਏ। ਹਾਂ,
ਇਹਦੇ ਵਿੱਚ ਕੋਈ ਸਾਰਾ ਹੀ ਆ ਏਰੀਆ,
ਰਾਮ ਸਿੰਘ ਵਾਲੇ ਦਾ ਸਾਰਾ ਏਰੀਆ ਹੀ ਆਇਆ ਵਿੱਚ।
ਸਾਰੇ ਏਰੀਆ। ਠੀਕ ਹੈ ਜੀ।
ਰਾਮ ਸਿੰਘ ਵਾਲੇ ਪੈਲੀ ਪਿੱਛੇ
ਕੋਈ ਕਾਗਜ਼ਾਂ ਦੇ ਵਿੱਚ ਕਿਤੇ ਇਹ ਨਹੀਂਗਾ ਵੀ ਆ ਦਰਿਆ ਲੀਕਿਆ ਹੋਵੇ ਕਿਤੇ ਵੀ ਇੱਥੇ ਸਟੈਂਡ ਆ ਇਹਦਾ।
ਦਰਿਆ ਦੀ ਇਹ ਮਾਲਕੀ ਵਾਲੀ ਜ਼ਮੀਨ ਆ ਸਾਰੀ,
ਹਾਂਜੀ,
ਮਾਲਕੀ ਸਾਰੀ
ਸਾਰੀ ਮਾਲਕੀ ਵਾਲੀ ਹੈ।
ਇਹ ਤੇ ਇਹ ਆ ਜਿੱਦਾਂ ਆਪਾਂ ਘਰ ਦਾ ਪਾਣੀ ਛੱਡ ਦਈਏ ਤੇ ਜੇ
ਜੱਦੀ ਪੁਰਖੀ ਪਿਓ
ਹਾਂ, ਇੱਧਰੋਂ ਇਹਦੀ ਕੋਈ ਸੇਫਟੀ ਨਹੀਂ ਬਈ ਇਹਨੂੰ ਕੋਈ ਬਚਾਇਆ ਜਾਵੇ, ਕੋਈ ਸੇਫਟੀ ਨਹੀਂ ਇਹਦੀ।
ਨੂੰ ਮਰਜ਼ੀ ਤੁਰਿਆ ਜਾਂਦਾ, ਕੋਈ ਸੇਫਟੀ ਨਹੀਂ। ਹਾਂਜੀ, ਨਾ ਬਿਲਕੁਲ ਨਹੀਂ।
ਪਿਓ ਦਾਦੇ ਦੀ ਜੱਦੀ ਪੁਰਖੀ ਜ਼ਮੀਨ ਚੱਲਦੀ।
ਠੀਕ ਹੈ ਜੀ।
ਰਜਿਸਟਰੀ ਵਾਲੀਆਂ ਪੈਲੀਆਂ ਸਾਰੀਆਂ ਹੀ।
ਰਜਿਸਟਰੀ ਆਹ ਵਿੱਚ ਗੱਲਾਂ ਵੀ ਸੁਣਨ ਨੂੰ ਪੈਂਦੀਆਂ ਵੀ ਦਰਿਆਵਾਂ ਦੀਆਂ ਪੈਲੀਆਂ 'ਚ ਬੈਠੇ ਤਾਂ ਬੰਨ੍ਹ ਟੁੱਟ ਜਾਂਦੇ ਹੈਗੇ, ਉਹ ਬਹੁਤ ਗੱਲਾਂ ਚੱਲਦੀਆਂ ਗੀਆਂ।
ਉਹ ਨਹੀਂ ਨਹੀਂ ਬਾਬਾ ਜੀ, ਇਹ ਅਸਲ ਦੇ ਵਿੱਚ ਕੀ ਆ ਕਿ ਹੁਣ ਮੁੱਦਾ ਕੀ ਆ, ਜਿਹੜੀ ਹੜ੍ਹ ਪੀੜਤ ਕਿਸਾਨ ਯੂਨੀਅਨ ਆਈ ਆ ਨਾ, ਇਸੇ ਮੁੱਦੇ ਤੇ ਆਈ ਹੈ
ਹਾਂ, ਹੜ। ਹਾਂਜੀ ਹਾਂਜੀ ਹਾਂਜੀ।
ਉਹ ਆਂਦੀ ਆਪਦੀ ਨਹਿਰ ਬਣਾਓ ਤੇ ਸਾਨੂੰ ਪੈਲੀ ਜਿਹੜੀ ਆਉਂਦੀ ਉਹ
ਕਿ ਨਹਿਰ ਬਣਾਓ।
ਹਾਂ, ਜਾਂ ਆਪਦੇ ਕਿੱਥੇ ਮਿਹਨਤੀ ਕਰਕੇ ਆਪਦਾ ਉਹ
ਦਿਓ ਸਾਨੂੰ।
ਹਾਂਜੀ,
ਹਾਂਜੀ।
ਬੰਨ ਪੱਕਾ ਬਣਾਓ।
ਹੁਣ ਹਰੀਕੇ ਵਾਲਾ ਹੈਡ ਜਦੋਂ ਬਣਾਇਆ ਵਾ, ਮੰਨ ਕੇ ਚਲੋ ਹੈਡ ਤੋਂ ਅਗਲੇ ਬੰਨੇ ਉਹਨਾਂ ਕੀਤਾ ਵੀ ਨਹਿਰਾਂ ਕੱਢਤੀਆਂ, ਉੱਥੇ ਗੇਟ ਬਣਾਤੇ ਵੀ ਜਿੰਨਾ ਓਵਰ ਪਾਣੀ ਉਹ ਛੱਡਿਆ ਜਾਊਗਾ।
ਹਾਂਜੀ, ਛੱਡਿਆ ਜਾਊਗਾ।
ਉਹ ਛੱਡਿਆ ਪਾਣੀ ਭਾਵੇਂ ਐ ਨੂੰ ਚੱਲ ਜੇ ਤੇ ਭਾਵੇਂ ਐ ਨੂੰ ਚਲੇ ਜੇ, ਉਹਦਾ ਕੋਈ ਸੇਫਟੀ ਥੋੜੀ ਕਿਸੇ ਬੰਨੇ।
ਉਹਦਾ ਕੋਈ ਹਾਂ ਸੇਫਟੀ ਨਹੀਂ, ਕੋਈ ਪੱਕਾ ਬੰਨ ਹੈ ਨਹੀਂਗਾ।
ਹਾਂਜੀ ਹਾਂਜੀ।
ਆ ਮਾਲਕੀ ਜ਼ਮੀਨਾਂ ਦੇ ਵਿੱਚ ਆ ਜਾਂਦਾ ਵਾ।